ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Farming info ਤੇ। ਤੇ ਅੱਜ ਆਪਾਂ ਆਏ ਸੀ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਇਹ ਜਿਹੜੀ ਬੋਲੀ ਜਿਹੜੀ ਬਈ ਸੱਤ ਵਜੇ ਜਿਹੜੀ ਸਟਾਰਟ ਹੁੰਦੀ ਆ, ਤੇ ਬਸ ਜਿਹੜੀ ਬੋਲੀ ਸਟਾਰਟ ਹੋਣ ਵਾਲੀ ਆ। ਤੇ ਅੱਜ ਜੇ ਆਪਾਂ ਗੱਲ ਕਰੀਏ ਟਰਾਲੀਆਂ ਦੀ, ਟਰਾਲੀਆਂ ਆਈਆਂ ਬਈ ਸੱਤ। ਤੇ ਆਪਾਂ ਵੱਧਦੇ ਹਾਂ ਚਲੋ ਤੂੜੀ ਦੀ ਬੋਲੀ ਵੱਲ।
ਅਰਜਨ ਅੰਦਰ ਦੀ ਵੀਰੇ,
ਅੰਦਰ ਦੀ। ਹਾਂ,
ਅੰਦਰ ਦੀ ਤੂੜੀ ਬੋਲੋ ਬਾਈ। ਆ ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਤਿੰਨ ਸੌ ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਤਿੰਨ ਸੌ ਸੱਤਰ। ਪੁੱਛੀ ਜਾਂਦਾ
ਫਰੀਦਕੋਟ ਜਾਊਗਾ।
ਬਾਈ। ਟਰਾਲੀ ਕਿਹਦੀ ਆ?
ਆਪਣੀ ਆ।
ਫਰੀਦਕੋਟ ਜਾਓਗੇ?
ਕਿੱਥੇ ਲਾਉਣੀ ਫਰੀਦਕੋਟ?
ਕਿੱਥੇ ਗਾ ਬਾਈ?
ਮੰਡੀ ਤੋਂ ਇੱਕ ਕਿਲੋਮੀਟਰ ਜੀ। ਦਾਣਾ ਮੰਡੀ ਨਾ?
ਮੰਡੀ ਪਰੋਂ ਬਾਈ, ਸਟੇਸ਼ਨ ਕੋਲੇ।
ਦਾਣਾ ਮੰਡੀ।
ਹਾਂ ਹਾਂ।
ਹਾਂ, ਖਾਲੀ ਤੂੜੀ ਆ ਹੈ।
ਕਿੱਧਰ ਗਿਆ ਜੈਲ? ਹੈਂ,
ਪੰਜ ਸੌ ਰੁਪਇਆ ਕਿਰਾਇਆ ਬਾਈ।
ਲਾ ਬਾਹਲਾ ਬਾਹਲਾ ਸ਼ਹਿਰ ਚ ਨਾ ਹੋਵੇ, ਗਲੀਆਂ ਗੁਲੀਆਂ ਚ ਬਾਹਰ ਬਾਹਰ ਹੀ ਆ।
ਨਹੀਂ ਨਹੀਂ, ਬਾਹਰ ਬਾਹਰ ਹੀ ਆ, ਮੰਡੀ ਤੋਂ ਬਾਹਰ ਬਾਹਰ ਹੀ ਖੁੱਲੀ ਥਾਂ ਹੈ।
ਗਾਂ ਪਿੰਡ ਪੁੰਡ ਤਾਂ ਨਹੀਂ ਫਰੀਦਕੋਟ?
ਨਹੀਂ ਬਈ, ਇੱਕ ਕਿਲੋਮੀਟਰ ਮੰਡੀ ਤੈਨੂੰ ਕਹੀ ਜਾਂਦਾ, ਮੰਡੀ ਦੇ ਨਾਲ ਇੱਕ ਕਿਲੋਮੀਟਰ।
ਮੰਡੀ ਜਾ ਬਾਈ। ਕਹਿੰਦੇ
ਲਾ ਆਉਣੇ।
ਕਿੰਨੇ? ਸੱਤਰ ਸੀ ਤੇਰੇ, ਪਝੱਤਰ, ਅੱਸੀ, ਹਾਂਜੀ ਅੱਸੀ ਉਧਰ ਹੋ ਗਏ।
ਅੱਸੀ ਕਰ ਦੋ, ਨੱਬੇ ਕਰ।
ਨੱਬੇ, ਨੱਬੇ, ਤਿੰਨ ਸੌ ਨੱਬੇ ਬੋਲਣਾ ਬਾਈ। ਕਿੰਨੇ ਲਿਖ? ਤਿੰਨ ਸੌ ਨੱਬੇ ਰੁਪਏ ਬਾਈ ਫਰੀਦਕੋਟ। ਪੰਜ ਸੌ ਰੁਪਇਆ ਕਿਰਾਇਆ ਬਾਈ। ਨੰਬਰ ਦਿਓ ਲਿਖਾ।
ਪਹਿਲੀ ਟਰਾਲੀ ਅੰਦਰ ਦੀ ਤੂੜੀ ਸੀਗੀ ਬਈ, ਤਿੰਨ ਸੌ ਨੱਬੇ ਰੇਟ ਰਿਹਾ।
ਖਾਲੀ ਤੁਰੀ ਆ ਭਲਾ, ਇੱਥੋਂ ਹੀ ਭਰਾ ਕੇ ਲੈ ਰੋਜ਼ ਆਉਂਦੀ ਹੈ।
ਸੌ ਲੈ ਲਾ ਬਾਈ, ਕਿਹਾ ਬਾਈ ਨੂੰ ਦੇ ਦੇ।
ਨੰਬਰ ਲਿਖਾ।
ਚੁਰਾਨਵੇਂ ਛੇ ਇਕੱਤੀ।
ਇਹ ਆ ਦੂਜੀ ਟਰਾਲੀ, ਆਪਾਂ ਹੁਣ ਵੱਧਦੇ ਹਾਂ ਦੂਜੀ ਟਰਾਲੀ ਵੱਲ। ਤੇ ਆਹ ਤੂੜੀ ਤੁਹਾਨੂੰ ਦਿਖਾ ਦਿੰਦੇ ਹਾਂ।
ਸੱਤਰ ਇੱਕ ਸੌ ਚੁਤਾਲੀ।
ਲਿਆ ਲਿਆ ਲਿਆ, ਲਾ ਕੇ ਲਿਆ। ਬੋਲੋ ਬਾਈ।
ਆ ਕਹਿੰਦੇ ਤੈਨੂੰ ਖੋਣਾ ਪਹਿਲਾਂ।
ਬਾਹਰਲੀ ਦਾਣਾ ਮੰਡੀ ਚੌਂਕ ਕੋਲੇ ਆ ਕੇ ਫੋਨ ਕਰਕੇ
ਦੋ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਬੋਲਾਂ ਬਾਈ ਨੇ।
ਪੰਜ ਕਰਾਈ, ਪੰਜ ਕਰਾਈ ਲਾਏਗਾ, ਪੰਜ ਕਰਾਈ
ਤੇਲ ਖਰਚਾ ਲੈਣਾ ਨੇ ਤਿੰਨ ਸੌ ਰੁਪਿਆ ਲਾਇਆ ਹੁਆ।
ਦੇਖ ਲਾ
ਬੋਲ ਬੋਲ, ਲਾਇਆ ਹੁਆ।
ਪਾ ਦੇ ਪੰਜ
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨੇ।
ਪੈਂਹਠ ਕਰ,
ਹਾਂਜੀ, ਦੋ ਸੌ ਪਝੱਤਰ।
ਇਹ ਤੂੜੀ ਸੀਗੀ ਬਾਹਰ ਦੀ ਬਈ, ਥੋੜ੍ਹੀ ਕੁਆਲਿਟੀ ਜਿਹੜੀ ਘੱਟ ਸੀਗੀ ਤੇ ਇਹਦਾ ਜਿਹੜਾ ਰੇਟ ਰਿਹਾ ਦੋ ਸੌ ਸੱਤਰ ਰੁਪਏ, ਤਿੰਨ ਸੌ ਸੌਰੀ ਤਿੰਨ ਸੌ ਸੱਤਰ ਰੁਪਈਏ। ਤੇ ਆਪਾਂ ਚੱਲਦੇ ਇਦੋਂ ਅਗਲੀ ਟਰਾਲੀ ਵੱਲ।
ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ। ਮੇਰੇ ਗਲਾਰੀ ਰੋਕ ਲਾ, ਚਾਚੇ ਦੀ ਗਲਾਰੀ ਬਾਹਰ ਕਰਤੀ ਤੂੰ। ਪੱਚੀ, ਤੀਹ। ਹਾਂ ਬਈ, ਤਿੰਨ ਸੌ ਤੀਹ ਬੋਲਦਾ ਕੋਈ?
ਪੈਂਤੀ ਕਰ ਦੇ,
ਪੈਂਤੀ, ਚਾਲੀ, ਪੰਤਾਲੀ,
ਪੰਤਾਲੀ
ਪੁੱਛਿਆ ਪੁੱਛਿਆ ਜਾਊਗਾ
ਪੰਤਾਲੀ। ਬੋਲ ਬੋਲ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ।
ਜਾਊਗਾ, ਉੱਥੇ ਤਾਂ ਜਾਣਾ ਨੇ। ਹਾਂ ਹਾਂ ਸਾਢੇ ਤਿੰਨ ਨੂੰ ਕਿਹੜਾ?
ਆ ਵੇਖੜਾ ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ।
ਪਚਵੰਜਾ ਕਰ,
ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਦਾ ਕੋਈ?
ਪੈਂਹਠ ਕਰ, ਪਝੱਤਰ ਕਰ।
ਤਿੰਨ ਸੌ ਪਝੱਤਰ ਵੀ ਹੈ ਬਾਈ।
ਚੱਲ ਪੰਜ ਕਰਾਈ ਲਾਉਣੀ ਉੱਥੇ ਲਾਉਣੀ, ਪੰਜ ਕਰਾਈ ਜਾਣਾ ਹੀ ਕਿਤੇ।
ਕਿੱਥੇ ਬਾਈ? ਉਹ ਖੜਾ ਹੈਗਾ ਉਧਰ ਹੀ ਲੱਗੇ
ਠੀਕ, ਇੱਧਰ ਹੀ ਜਾਣਾ ਤਾਂ ਹੀ ਮੈਂ।
ਤੀਜੀ ਟਰਾਲੀ ਬਈ ਜਿਹੜੀ ਤਿੰਨ ਸੌ ਪਝੱਤਰ ਜਿਹੜਾ ਉਹਦਾ ਰੇਟ ਰਿਹਾ। ਇਹ ਤੂੜੀ ਤੁਸੀਂ ਦੇਖ ਰਹੇ ਹੋ ਕਿਤੇ, ਇਹ ਸੀਗੀ ਅੰਦਰ ਦੀ ਤੂੜੀ,
ਯਾਰ। ਸੱਠਾਂ ਦਾ ਉਹ ਖਾਣੇ ਸੱਠਾਂ ਦਾ ਨੋਟ ਲਿਆ। ਕਿਹਦੀ ਹੈ ਬਾਈ?
ਬਾਹਰ ਦੀ ਟਰਾਲੀ ਹੈ।
ਨਹੀਂ ਬਾਈ, ਮਾੜੀ ਮੋਟੀ ਵਿੱਚ ਗੱਟੀ ਉਹ ਕੁੱਕਦੀ ਆ, ਵਾਈ ਨਿਕਲੂਗੀ ਥੋੜੀ। ਬਾਹਰ ਦੀ ਤੂੜੀ ਆ ਜੀ। ਬੋਲੋ। ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਣਾ ਬਾਈ ਕਿਨੇ?
ਤਿੰਨ ਸੌ ਪਚਵੰਜਾ ਰੁਪਏ ਬਾਈ।
ਚੌਥੀ ਟਰਾਲੀ ਦਾ ਜਿਹੜਾ ਰੇਟ ਰਿਹਾ ਤਿੰਨ ਸੌ ਪਚਵੰਜਾ ਰੁਪਈਏ। ਇਹ ਸੀਗੀ ਬਈ ਬਾਹਰ ਦੀ ਤੂੜੀ ਸੀਗੀ ਤੇ ਤਿੰਨ ਸੌ ਪਚਵੰਜਾ ਜਿਹੜਾ ਇਹਦਾ ਰੇਟ ਰਿਹਾ। ਜੇ ਗੱਲ ਕਰੀਏ ਆਪਾਂ ਵੀ ਅੱਗੇ ਕਿੰਨੇ ਚਾਰ ਨਗ ਜਿਹੜੇ ਰਹਿ ਗਏ ਆ।
ਨਾ ਮਿੱਟੀ ਨਿਕਲੇ ਨਾ ਗਲੀ ਨਿਕਲੇ, ਰੰਗ ਨਾ ਲਫਾਫੀ ਬੜਾ ਜਾਂ ਤੂੰ ਲਾਂਗੇ ਉਹ ਹੋ ਜਾਂਦਾ ਬਈ, ਵਿੱਚ ਹੋ ਜਾਂਦਾ। ਪਰ ਸਾਰੀ ਇੱਕ ਸਾਰ ਨਿਕਲੂਗੀ।
ਲੈ ਲਓ ਲੈ ਲਓ ਜਿਹੜੀ ਤੁਹਾਨੂੰ ਮਨ
ਬੋਲੋ ਬੋਲੋ
ਆਪਾਂ ਕੰਮ ਹੀ ਕਰਨਾ ਕੋਈ ਵੀ ਜਿਹੜੀ ਮਨ ਲੱਗੀ।
ਬੋਲੋ ਹੀ ਬੋਲੋ। ਆ ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ। ਕੱਚ ਜੇ ਕੋਈ ਕੁੰਡੀਆਂ ਵੜਦਾ ਮੂੰਹ ਹੈ ਨਹੀਂ। ਪੰਜ
ਚਾਲੂ ਦਾ ਦੇਵੋਗੇ ਨਾ।
ਕਿਆ ਕਿਉਂ ਨਹੀਂ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨਾ। ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ ਬੋਲਦਾ ਕੋਈ? ਦੋ ਸੌ ਪਝੱਤਰ ਰੁਪਏ ਲਿਖੀ ਬਾਈ।
ਬਈ ਰੇਟ ਰਿਹਾ ਦੋ ਸੌ ਪਝੱਤਰ ਤੇ ਬਾਹਰ ਦੀ ਤੂੜੀ ਸੀਗੀ ਤੇ ਤੂੜੀ ਤੁਸੀਂ ਦੇਖ ਹੀ ਰਹੇ ਹੋ, ਥੋੜ੍ਹੀ ਜਿਹੀ ਜਿਹੜੀ ਕੁਆਲਿਟੀ ਜਿਹੜੀ ਘੱਟ ਸੀ ਤੇ ਫਿਰ ਦੋ ਸੌ ਪਝੱਤਰ ਜਿਹੜਾ ਇਹਦਾ ਰੇਟ ਰਿਹਾ। ਤੇ ਆਪਾਂ ਚੱਲਦੇ ਹਾਂ ਹੁਣ ਅਗਲੀ ਟਰਾਲੀ ਵੱਲ।
ਤੇਰੀ ਹੈ ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ, ਸੱਠ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ।
ਤਿੰਨ ਸੌ ਕਰ ਯਾਰ ਆਪਾਂ।
ਤਿੰਨ ਸੌ ਪਚਾਸੀ ਰੁਪਏ ਬਾਈ। ਕਿਹਦੀ ਗੱਲ ਹੈ?
ਇਹ ਟਰਾਲੀ ਦਾ ਰੇਟ ਰਿਹਾ ਬਈ ਤਿੰਨ ਸੌ ਪਚਾਸੀ, ਅੰਦਰ ਦੀ ਤੂੜੀ ਸੀਗੀ। ਤੇ ਹੁਣ ਜਿਹੜੇ ਨਗ ਰਹਿ ਗਏ ਆ ਦੋ, ਤੇ ਆਪਾਂ ਤੁਹਾਨੂੰ ਤੂੜੀ ਵੀ ਚੈੱਕ ਕਰਾਵਾਂਗੇ। ਤੇ ਆ ਵੱਧ ਤੋਂ ਵੱਧ ਬਈ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਹੋਰ ਕਿਸਾਨ ਭਰਾ ਜਿਹੜੇ ਉਹਨਾਂ ਨੂੰ ਰੇਟ ਦਾ ਜਿਹੜਾ ਪਤਾ ਲੱਗ ਜੇ, ਜਿਹੜੀ ਬਾਹਰ ਦੀ ਤੂੜੀ 'ਚ ਲੱਗਦਾ।
ਕਹਿੰਦਾ ਪਚਾਸੀ ਮਗਰ ਦਾ ਬਾਕੀ ਆ ਗਿਆ।
ਮਿੱਟੀ ਵਾਲੇ ਤਾਂ ਹੁਣ ਜਵਾਨੇ ਹੀ ਗਏ, ਹੁਣ ਮਿੱਟੀ ਤਾਂ ਮਿਲਦੀ ਨਹੀਂ ਪਾਊ ਕਿੱਥੋਂ ਕੋਈ।
ਕਰਦੇ ਵੀਰੇ ਖਰਚੇ ਯਾਰ ਵੀ ਹੋਊਗੀ।
ਮਹਿੰਗੀ ਹੈ ਮਿੱਟੀ। ਚੱਲੀ ਹਾਂ ਹਾਂ।
ਉਹ ਜੋੜੀਆਂ ਚੱਕੀਆਂ ਭੱਟੀ ਦਾਲ ਕੋਲੇ
ਠੀਕ ਆ, ਉੱਥੇ ਤਾਂ ਲੈ ਜਾਓ, ਗਾਂ ਕੀ ਰਿਹਾ।
ਤੰਤਰ ਦੇ ਨਿੱਪੀ ਗਏ।
ਚਲ ਉੱਥੇ ਆ ਗਈ।
ਵਜਨ ਤਾਂ ਇਹਦੇ ਨੇ ਬਾਨਾ ਜਿਹੜੀ ਤੇਰੇ ਕੋਲੇ ਆ ਜਾ।
ਇਹਦੇ ਨਾਲ ਵਾਇਆ ਬਣਨਾ।
ਇਹਨੂੰ ਵੇਖ ਕੇ ਬੋਲੀ ਤੇ ਉੱਥੇ ਨਾ ਰੌਲਾ ਪਾਇਓ ਜੇ ਹੁਣ।
ਬੋਲੋ ਜੀ।
ਤੂੰ ਹੀ ਬੋਲੀ ਜਾਣੀ ਆ।
ਤੂੰ ਹੀ ਰੱਖੇਗਾ, ਮੈਨੂੰ ਪਤਾ ਕੌਣ ਬੋਲਦਾ।
ਤੇਰੇ ਧੁੱਪ ਲੱਗ ਜਾਣੀ, ਬਾਹਰ ਹੀ ਆ ਓਏ।
ਧੁੱਪ ਲੱਗੂਗੀ?
ਹਾਂ ਲੱਗੂਗੀ।
ਪੱਕੀ ਗੱਲ ਹੈ? ਚੱਲ ਫਿਰ ਡੇਢ ਸੌ ਕਰ ਦੇ ਚੱਲ।
ਹਾਂ ਰੱਖ ਦੇ ਜੋੜ। ਡੇਢ ਸੌ, ਡੇਢ ਸੌ ਹੱਟ ਦੇ, ਡੇਢ ਸੌ, ਡੇਢ ਸੌ, ਹਾਂ ਵੇਖ ਲਓ,
ਜੇ ਧੁੱਪ ਲੱਗੂਗੀ ਕੀ ਰੌਲਾ ਮੈਂ ਧੁੱਪ ਲਵਾ ਦੀ ਬਾਈ, ਤੇ ਫਿਰ ਧੁੱਪ ਲਵਾ ਲਾਂਗੇ, ਹੋਰ ਕੀ।
ਡੇਢ ਸੌ ਬੋਲਾਂ ਬਾਈ ਨੇ।
ਕੜਿਆ ਹੋਇਆ ਪੂਰਾ,
ਫਿਰ ਧੁੱਪ ਲਵਾ ਲਾਂਗੇ ਜਾਂ ਤਾਂ ਧੁੱਪ ਲਵਾ ਲਈ।
ਪੂਰਾ ਕੜਿਆ ਹੋਇਆ ਹੈ।
ਆਇਆ ਬਾਈ, ਡੇਢ ਸੌ ਵਿਕਦੀ ਆ, ਨਹੀਂ ਵੇਚਣੀ।
ਆਹ ਟਰਾਲੀ ਬਈ ਜਿਹੜੇ ਡੇਢ ਸੌ ਰੁਪਈਆ ਰੇਟ ਰਿਹਾ, ਕਿਉਂਕਿ ਇਹ ਜਿਹੜੀ ਤੂੜੀ ਜਿਹੜੀ ਗਿੱਲੀ ਸੀਗੀ ਤੇ ਪੂਰੀ ਤਰ੍ਹਾਂ ਖਰਾਬ ਸੀਗੀ। ਤੇ ਇਹ ਜਿਹੜਾ ਡੇਢ ਸੌ ਤੇ ਕਿਸਾਨ ਭਰਾ ਦਾ ਵੀ ਨਹੀਂ ਜਿਹੜੀ ਉਹ ਕਹਿੰਦਾ ਮੈਨੂੰ ਪੜਤੇ 'ਚ ਨਹੀਂ ਪੈਂਦਾ ਡੇਢ ਸੌ ਰੁਪਈਆ।
ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਹੈਂ, ਵੀਹ, ਪੱਚੀ, ਤਿੰਨ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ, ਤਿੰਨ ਸੌ ਅੱਸੀ ਰੁਪਏ ਦੇ।
ਇਹ ਸੀ ਬਈ ਲਾਸਟ ਟਰਾਲੀ। ਤੂੜੀ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰ ਦੀ ਤੂੜੀ ਸੀ ਤੇ ਰੇਟ ਰਿਹਾ ਤਿੰਨ ਸੌ ਅੱਸੀ ਰੁਪਈਏ। ਆਹ ਸੀਗੀਆਂ ਵੀ ਅੱਜ ਦੀ ਜਿਹੜੀ ਕੋਟਕਪੂਰਾ 'ਚ ਜਿਹੜੀ ਤੂੜੀ ਦੀ ਬੋਲੀ ਜਿਹੜੀ ਸਮਾਪਤ ਹੋ ਚੁੱਕੀ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਪੇਜ ਨੂੰ ਵੀ ਕਰ ਲਓ ਫੋਲੋ, ਤੇ ਆਪਾਂ ਰੋਜ਼ ਇਸ ਪੇਜ ਤੇ ਜਿਹੜੀ ਆਪਾਂ ਤੂੜੀ ਦੀ ਬੋਲੀ ਪਾਇਆ ਕਰਾਂਗੇ। ਧੰਨਵਾਦ ਕਿਸਾਨ ਭਰਾ।